ਤੇ ਮੁੜ ਕੇ ਤਾਂ ਇਹਨਾਂ ਨੇ ਦੱਸਿਆ ਵੀ ਨਹੀਂ ਸਾਨੂੰ ਤਾਂ।
ਹੂੰ
ਕੁੱਟ ਕੁੱਟ ਉੱਥੇ ਗੰਨੇ ਨਾਲ ਮਾਰ।
ਹੂੰ
ਹਾਂ।
ਕਿਹੜੇ ਪਿੰਡ ਤੋਂ, ਕਿਹੜੇ ਪਿੰਡ ਤੋਂ ਸੀਗਾ?
ਆ ਬਾਠਣ ਜਾਂਦੀ ਆ ਸੜਕ ਜੀ, ਉੱਥੇ ਚੱਲਦਾ ਠੇਕੇਦਾਰ ਦਾ ਕੰਮ, ਉੱਥੇ ਕੰਮ ਤੇ ਸੀਗੇ ਇਹ।
ਹੂੰ ਹੂੰ ਹੂੰ
ਉਹ ਮੁੰਡਾ ਇੱਕ ਇਹਦੇ ਨਾਲ ਹੋਰ ਸੀਗਾ, ਉਹ ਵਗ ਗਿਆ, ਦੋਨੇ ਵਗ ਗਏ ਕਿਤੇ ਪਿਸ਼ਾਬ ਕਰਨ ਕਿਵੇਂ ਲਾ ਲਾ, ਇਹਨਾਂ ਨੇ ਪੱਟ ਲਿਆ ਗੰਨਾ।
ਹੂੰ ਹੂੰ
ਉਹ ਗੰਨਾ ਪੱਟ ਲਿਆ, ਦੂਜਾ ਮੁੰਡਾ ਤਾਂ ਗਿਆ ਭਾਜਾ, ਜਰਬਾਨਾ ਸੀ।
ਹੂੰ
ਇਹ ਡਿੱਗ ਪਿਆ ਕਿਤੇ ਅੜਕ ਕੇ, ਅੜਕਿਆ ਪਿਆ ਡਿੱਗਿਆ ਤੇ ਉਹ ਭੰਨ ਨੇ ਗੰਨਾ ਉਹ ਚੱਕ ਕੇ ਤੇ ਕੁੱਟਣ ਲੱਗ ਗਿਆ, ਢਿੱਡ 'ਚ ਮਾਰ ਗਿਆ, ਖਬਰਾਂ ਕਿੱਥੇ ਮਾਰੀ, ਉਹ ਮਰ ਗਿਆ।
ਹੂੰ ਹੂੰ ਹੂੰ
ਥਾਂ ਸੀਗੇ ਜੀ।
ਹੂੰ
ਉਹ ਠੇਕੇਦਾਰ ਨੇ ਚੱਕ ਕੇ ਉਹ ਬਠਿੰਡੇ ਲੈ ਗਏ, ਰਾਮਪੁਰੇ ਲੈ ਗਏ ਪਹਿਲਾਂ, ਫਿਰ ਬਠਿੰਡੇ ਐਮ ਚ, ਫਿਰ ਪੂਰਾ ਹੋ ਗਿਆ ਉਹ ਦੂਜੀ ਰਾਤ ਹੀ।
ਹੂੰ ਹੂੰ ਜੀ। ਪਰਿਵਾਰ ਦੇ ਵਿੱਚ ਕਿੰਨੇ ਜੀ ਹੈ?
ਤਿੰਨ ਹੀ ਹੈ ਜੀ।
ਹੂੰ ਜੀ।
ਤੇ ਕੁੜੀ ਸੀ, ਕੁੜੀ ਵਿਆਹਤੀ ਸੀ, ਦੋ ਰਹਿ ਗਏ ਸੀ।
ਹੂੰ ਹੂੰ ਅੱਛਾ, ਕੋਈ ਕੇਸ ਵਗੈਰਾ ਕੀਤਾ ਤੁਸੀਂ?
ਕੇਸ ਕਰਿਆ ਸੀ, ਰਾਜੀਪਣਾ ਕਰ ਲਿਆ ਕਰ ਉਹਨਾਂ ਨੇ।
ਜੀ।
ਹਾਂ, ਜ਼ਿਮੀਂਦਾਰਾਂ ਨੇ।
ਜੀ। ਇਸ ਟਾਈਮ ਅਸੀਂ ਪਿੰਡ ਲਹਿਰੇ ਸੌਂਦੇ ਖੜੇ ਹੋਏ ਆ, ਜੋ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੇ ਅ, ਪਰਸੋਂ ਹੀ ਆ ਜਿਹੜਾ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਆ ਜਿਹੜਾ ਉਹ ਉਤਾਰ ਦਿੱਤਾ ਗਿਆ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ, ਨੌਜਵਾਨ ਦੇ ਪਿਤਾ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਮਾਤਾ ਦੀ ਕੰਡੀਸ਼ਨ ਆ ਜਿਹੜੀ ਉਹ ਕਾਫੀ ਜ਼ਿਆਦਾ ਖਰਾਬ ਹੈਗੀ ਆ, ਇਸ ਕਰਕੇ ਸਾਡਾ ਵੀ ਨੀ ਗਾ ਅ, ਔਖਾ ਲੱਗਦਾ ਹੈਗਾ ਗੱਲ ਕਰਨੀ, ਮਾਤਾ ਵੀ ਗੱਲ ਨਹੀਂ ਰੱਖ ਸਕਦੀ ਆਪਣੀ, ਪਰ ਪਿੰਡ ਦੇ ਨੌਜਵਾਨ ਆ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਤੋਂ ਜਾਣਾਂਗੇ। ਅ, ਬਾਈ ਜੀ, ਕੀ ਨਾਮ ਸੀ ਇਸ ਨੌਜਵਾਨ ਦਾ?
ਇਹਦਾ ਨਾਮ ਜੀ ਗੋਰੀ ਸਿੰਘ ਸੀ ਜੀ। ਹਾਂਜੀ, ਗੋਰਾ ਗੋਰੀ ਸਿੰਘ ਜੀ।
ਕੀ ਕੰਮ ਕਰਦਾ ਸੀ ਬਾਈ?
ਕੰਮ ਜੀ ਉੱਥੇ ਮਜ਼ਦੂਰੀ ਕਰਦਾ ਸੀ ਥਰਮਲ 'ਚ ਜੀ, ਫੈਕਟਰੀ 'ਚ ਜਾਂਦਾ ਸੀ।
ਹੂੰ
ਉਹ ਉੱਥੇ ਕੋਈ ਪਿਸ਼ਾਬ ਪਸ਼ੂਬ ਕਰਨ ਲੱਗ ਗਏ ਤੇ ਉੱਥੇ ਖੇਤ ਦੇ ਕਿਸੇ ਦੇ ਗੰਨੇ ਬੀਜੇ, ਪੰਜ ਚਾਰ ਗੰਨੇ ਸੀ, ਇਹਨੇ ਚੱਲ ਗੰਨਾ ਪੱਟ ਲਿਆ ਜੀ।
ਹੂੰ
ਇਹਨੂੰ ਪੱਟ ਕੇ ਉੱਧਰੋਂ ਆ ਗਏ ਉਹ ਦੋ ਤਿੰਨ ਜਣੇ ਜੀ, ਤੇ ਇਹਨੂੰ ਕੁੱਟ-ਕੁੱਟ ਮਾਰ ਹੀ ਦਿੱਤਾ ਜੀ ਉੱਥੇ ਹੀ।
ਹੂੰ ਜੀ।
ਗੰਨੇ ਪਿੱਛੇ ਜੀ, ਇੱਕ ਗੰਨੇ ਪਿੱਛੇ।
ਹੂੰ
ਲੋਕ ਇੰਨੇ ਗੰਨਿਆਂ ਦੇ ਲੰਗਰ ਲਾਉਂਦੇ ਆ, ਜੂਸਾਂ ਦੇ ਲੰਗਰ ਲਾਉਂਦੇ ਆ, ਉਹ ਪਰ ਜ਼ਿਮੀਂਦਾਰ ਨੇ ਬੰਦੇ ਨੇ ਜੀ ਗੰਨੇ ਪਿੱਛੇ ਇਹਨਾਂ ਦੇ ਮੁੰਡੇ ਦੀ ਮੌਤ ਲੈ ਲਈ। ਆਹ ਉਹਦੇ ਪਿਤਾ ਬੈਠੇ ਆ ਜੀ ਵਿਚਾਰੇ, ਮਾਂ ਇਕੱਲੇ ਹੀ ਬੇਟਾ ਸੀ ਵਿਚਾਰਾ, ਇਹ ਤੋਂ ਨਹੀਂ ਤੁਰਿਆ ਜਾਂਦਾ, ਇਹ ਵੀ ਬਿਮਾਰ ਰਹਿੰਦਾ, ਉਹਦੀ ਮਾਂ ਥੋੜ੍ਹੀ ਜਿਹੀ ਅਪਸੈਟ ਆ ਜੀ ਦਿਮਾਗੀ ਤੌਰ ਤੇ, ਤੇ ਗੰਨੇ ਪਿੱਛੇ ਵਿਚਾਰੇ ਦੀ ਮੌਤ ਕਰਤੀ, ਉਹੀ ਸਹਾਰਾ ਸੀ ਜੀ।
ਹੂੰ ਜੀ। ਅ, ਉਂਝ ਮੁੰਡੇ ਦਾ ਜਿਹੜਾ ਸੁਭਾਅ ਬਾਈ ਕਿੱਦਾਂ ਦਾ ਸੀਗਾ? ਕੋਈ ਐ ਤਾਂ ਨਹੀਂ ਵੀ ਪਿੰਡ ਦੇ ਵਿੱਚ ਜ਼ਿਆਦਾ ਲੜਾਈ ਝਗੜਾ ਕਰਦਾ ਹੋਵੇ, ਹੋਰ ਕੋਈ ਕਾਰਨ ਹੋਵੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਵਧੀਆ ਠੀਕ ਸੀਗਾ ਜੀ ਉਹ ਤਾਂ ਵਿਚਾਰਾ, ਇਹਨਾਂ ਦਾ ਬਜ਼ੁਰਗ ਮਾਂ ਬਾਪ ਦਾ ਸਹਾਰਾ ਸੀਗਾ।
ਮੇਨ ਸਾਧਨ ਇਹੀ ਸੀਗਾ ਜੀ ਉਹ ਕਮਾਉਣ ਵਾਲਾ, ਪਰ ਜਦੋਂ ਹੁਣ ਉਹੀ ਨਹੀਂ ਰਿਹਾ ਤਾਂ ਗਲਤ ਕਰਨ।
ਹਾਂਜੀ। ਹੂੰ
ਧੱਕਾ ਬਹੁਤ ਹੋਇਆ ਤਾਂ ਇਨਸਾਫ ਚਾਹੀਦਾ ਸੀ, ਇਹਨਾਂ ਨੂੰ ਮਿਲਣਾ ਚਾਹੀਦਾ ਜੀ। ਹੂੰ ਵੀ
ਨਹੀਂ, ਜ਼ਿਮੀਂਦਾਰ ਅ, ਕਿੰਨਾ ਕੁ ਤਕੜਾ ਹੈਗਾ ਬੰਦਾ ਉਹ?
ਉਹ ਤਾਂ ਤਕੜਾ ਜੀ, ਤਕੜਾ ਹੀ ਹੈ ਜੀ, ਜਦੋਂ ਬੰਦਾ ਮਾਰਤਾ ਜੀ।
ਤਕੜਾ ਜੀ, ਤਕੜਾ ਜੀ ਉਹ ਪੱਚੀ ਤੀਹ ਕਿੱਲੇ
ਤਕੜਾ ਹੀ ਹੈਗਾ ਜਿਹੜੇ ਨੇ ਬੰਦਾ ਮਾਰਤਾ ਜੀ। ਹੋਰ ਇਦੂ ਕੀ ਉਹ ਦਿਖਾਊਗਾ ਆਪਦਾ ਉਹ
ਬੰਦਾ ਮਾਰਤਾ ਜੀ।
ਹੂੰ
ਤਾਂ ਧੌਣ ਦੇ ਵਿੱਚ ਕਿੱਲਾ ਹੀ ਹੈ ਜੀ ਫਿਰ ਉਹਨਾਂ ਦੇ।
ਹੂੰ
ਵੀ ਆਦਾ ਹੰਕਾਰ ਚ ਹੀ ਸੀ, ਹੰਕਾਰ ਚ ਹੀ ਮਾਰਤਾ ਬੰਦਾ।
ਹੰਕਾਰ ਚ
ਹੂੰ
ਹੁਣ ਜੋ ਬੰਦਾ ਚਲਾ ਗਿਆ ਉਹ ਵਾਪਸ ਤਾਂ ਨਹੀਂ ਆਊਗਾ, ਇਹਨਾਂ ਦਾ ਪੁੱਤ ਤਾਂ ਨਹੀਂ ਆਉਣਾ ਵਾਪਸ।
ਹੂੰ
ਵੀ ਗਲਤ ਗੱਲ ਤਾਂ ਜੀ ਉਹਨਾਂ ਵਾਸਤੇ।
ਉਹਨਾਂ ਨੇ ਇੱਕ ਨਹੀਂ ਮਾਰੇ ਜੀ, ਤਿੰਨ ਮੌਤਾਂ ਹੋ ਗਈਆਂ।
ਹੂੰ
ਉਹਨੂੰ ਤਾਂ ਮਾਰਨ ਵਾਲਾ ਮਾਰ ਹੀ ਦਿੱਤਾ, ਇਹਨਾਂ ਨੂੰ ਬੁੜੇ ਮਾਂ-ਬਾਪ ਨੂੰ ਵੀ ਮਾਰਤਾ ਨਾਲ।
ਹੂੰ ਨਹੀਂ, ਇਹ ਤੋਂ ਪਹਿਲਾਂ ਵੀ ਉਹ ਜ਼ਿਮੀਂਦਾਰ ਦਾ ਕੋਈ ਰੌਲਾ ਵਗੈਰਾ ਹੈ ਪਿਆ ਹੈਗਾ?
ਰੌਲਾ ਉਹਨੇ ਪਹਿਲਾਂ ਬੱਚਾ ਮਾਰਿਆ ਜੀ ਇੱਕ, ਅਮਰੂਦ ਪਿੱਛੇ ਬੱਚਾ ਮਾਰਿਆ ਉਹਨੇ ਪਹਿਲਾਂ ਵੀ, ਉਹ ਤੇ ਪਹਿਲਾਂ ਵੀ ਕੇਸ ਚੱਲੀ ਜਾਂਦਾ।
ਹਾਂਜੀ। ਹੂੰ
ਪਹਿਲਾਂ ਵੀ ਉਹਦੇ ਕਿਸੇ ਬੱਚੇ ਨਾਲ ਰੌਲਾ ਸੀ, ਉਹਨੂੰ ਮਾਰਿਆ। ਉਸ ਤੋਂ ਬਾਅਦ ਇਹ ਮੇਰਾ ਭਾਈ ਸੀਗਾ, ਇਹਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਕੁੱਟਮਾਰ ਵੀ ਕੀਤੀ ਗਈ ਬੱਚੇ ਨਾਲ।
ਹੂੰ
ਸਿਰਫ ਗੰਨੇ ਵਾਸਤੇ ਇਹਨੇ ਇੰਨਾ ਕਤਲ ਕਰਤਾ ਉਹਦਾ ਇਹਦਾ।
ਹਾਂਜੀ ਬਈ, ਤੁਸੀਂ ਕੀ ਕਹਿ ਰਹੇ ਸੀ?
ਮੈਂ ਕਿਹਾ ਜੀ ਉਹ 'ਚ ਹੰਕਾਰ ਹੀ ਇੰਨਾ ਸੀ, ਜਾਣੀ ਕਿ ਗੰਨੇ ਪਿੱਛੇ ਬੰਦਾ ਮਾਰਤਾ ਜੀ। ਕੋਈ ਜੁਰਮਾਨਾ ਦੱਸ ਦਿਆਂ ਦਾ ਸਾਨੂੰ ਵੀਹ ਹਜ਼ਾਰ ਦੱਸ ਦਿਆਂ ਦਾ, ਪੰਜਾਹ ਹਜ਼ਾਰ ਦੱਸ ਦਿਆਂ ਦਾ, ਅਸੀਂ ਇਕੱਠੇ ਕਰਕੇ ਗੰਨੇ ਦਾ ਜੁਰਮਾਨਾ ਭਰ ਦਿਆਂਦੇ।
ਹੂੰ
ਪਰ ਇਹ ਤਾਂ ਗੱਲ ਨਹੀਂ ਜੀ ਵੀ ਅਸੀਂ ਗਰੀਬ ਹਾਂ ਤੇ ਤੁਸੀਂ ਗੰਨਾ ਅਸੀਂ ਪੱਟ ਲਿਆ ਵੀ ਸਾਨੂੰ ਤੁਸੀਂ ਮਾਰ ਹੀ ਦਿਓ ਜੀ।
ਨਹੀਂ, ਹੁਣ ਪੁਲਿਸ ਉਹ ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ ਹੋ ਗਿਆ ਜੀ, ਹਲੇ ਪੁਲਿਸ ਕਾਰਵਾਈ ਕਰ ਰਹੀ ਹੈ, ਐਸਐਚਓ ਨਥਾਣਾ ਸਾਹਿਬ ਕਾਰਵਾਈ ਕਰ ਰਹੇ ਆ ਜੀ, ਬੰਦੇ ਫੜ ਲੈਣਗੇ ਜਲਦੀ ਜੀ।
ਹੂੰ
ਕੱਲ ਵੀ ਆ ਕੇ ਗਏ ਆ ਜੀ।
ਜੀ।
ਹਾਂ ਜੀ।